ਆਖਰਕਾਰ ਨਗਰ ਕੌਂਸਲ ਦੀ ਪ੍ਰਧਾਨ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਚੁਣੀ ਗਈ ਸੀ ਅੰਜੂ ਚੰਦਰ ਨੇ ਅੱਜ ਰਸਮੀ ਤੌਰ ਤੇ ਅਹੁਦਾ ਸੰਭਾਲ ਲਿੱਤਾ ਹੈ ਅਹੁਦਾ ਸੰਭਾਲਨ ਦੇ ਸਮੇਂ ਲੋਕਲ ਬਾਡੀ ਮੰਤਰੀ ਰਵਨਜੋਤ ਸਿੰਘ ਯਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਐਮਐਲਏ ਗਗਨਨ ਮੋਲਮਾਨ ਹਾਜ਼ਰ ਸਨ ਤੇ ਕੀ ਕਹਿੰਦੇ ਨੇ ਉਹ ਉਹ ਵੀ ਤੁਹਾਨੂੰ ਸੁਣਾਵਾਂਗੇ ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ ब्रह्मगामी सदा देव जैसे जाप करंदे ब्रह्मगामी सदा नंदोख जैसे सूर सर्व को सुख ब्रह्मगामी काल इक एहुदा उनन देवताओ को सहज सुपाव ब्रह्ममंदिर पलते नर मलाग सनल लगेतला ब्रह्मगामी क मन होय प्रकाश जैसे धग परकार सम्यक क तरस तर समांग ब्रह्मगामी करहिं महान ਆਤਮ ਰਸ ਰੋਗਾਂ ਦੇ ਤੇ ਮਾਹਰ ਗੱਲ ਸਭ ਪਰਿਆਮ ਕਰਨ ਗਏ ਸੋਨਾ ਪਰਿਆਮ ਹੋ ਸਰਨ ਤਹਾ ਸਤ ਜੁਗਿਆ ਹੋ ਸਰਗਨ ਤਹਾ ਸਤ ਜੁਗਿਆ ਸਤ ਜੁਗਿਆ ਸਰਗਨ ਬਿਟੂ ਸਰਗਨ ਐਮਸੀ ਆ ਗਿਆ ਹੋ ਸਰਗਨ ਤੋਹਾ میم یہ میم ਕੁਲ ਕਹਿ ਪਾਸਰ ਸਤਖੁਰ ਕਹਿ ਪਾਸਰ ਕਿਸ ਸੇਵਕ ਹੋ ਕੇ ਕਾਗਦਰਾਸੇ ਕਿਸ ਸੇਵਕ ਹੋ ਕੇ ਕਾਗਦਰਾਸੇ ਮਨ ਤੇ ਚੈ ਸਤ ਗੁਰ ਕੇ ਪਾਸ ਸਤ ਗੁਰ ਕੇ ਪਾਸ ਮਨ ਤੇ ਚੈ ਸਤ ਗੁਰ ਕੇ ਪਾਸ ਸਤ ਗੁਰ ਕੇ ਪਾਸ ਤਿਸ ਸੇਵਕ ਕੈ ਕਾਗਯ ਜਨਾਸ ਈਸੂ ਸੇਵਕ ਤੇ ਰਾਹ ਚਿਰਾਸ ਮਨ ਤੇ ਚੈ ਸਤਿਗੁਰ ਕੇ ਪਾਸ ਸਤਿਗੁਰ ਕੇ ਪਾਸ ਸਤਿ ਸਿਵਾਏ ਸਤਿ ਹੋਏ ਤੇ ਆਂ ਸਤਿ ਸਮਾਜ ਜੈ ਸਤਿ ਹੋਏ ਤੇ ਆਂ ਸਤਿ ਸਮਾਜ ਸਤਿ ਗੁਰੂ ਹੋਏ ਤੇ ਆਂ ਪਸਾ ਦੀ ਤੂਰੀ ਕਰੈ ਸਤਿ ਗੁਰੂ ਹੋਏ ਤੇ ਆਂ ਨੰਦ ਕਰਦੂ ਤੂਰੀ ਜੈ ਵੇ ਵੇ ਤੇ ਆ ਗਏ ਨਕ ਬਹੁੜੀ ਬਾਹਾਂ ਦੇ ਤੂੰ ਅੰਦਰ ਤੋਂ ਵਾਲ ਕੇ ਪਾ ਇੱਕ ਮਿੰਟ ਹੋ ਜਾ ਪਿੱਛੇ ਹੋ ਜਾ ਥੋੜਾ ਪਿੱਛੇ ਹੋ ਜਾ ਯਾਰ ਪਿੱਛੇ ਕੋਪਾਸਟਰ ਪਿੱਛੇ ਹੋ ਜਾ ਫਰੇਮ ਆ ਨਹੀਂ ਬਣਦਾ ਆ ਆਨੰਦ ਚ ਪਾ ਨਸੀਬਤ ਕੀ ਆ ਕੇ ਰੱਤਵੇ ਮੈਂ ਤਹਾਂ ਤਹ ਉੱਤਤ ਹੈ ਆਪਣੇ ਸਿਵਾਕ ਆਹ ਜੀ ਜਿਹੜੇ ਆਉਂਦੇ ਨੇ ਉਹ ਨਹੀਂ ਬੇਟਾ ਸਾਡੇ ਅੱਜ ਨਾ ਕੋਈ ਗੱਲ ਨਹੀਂ ਕੋਈ ਚਲੋ ਕਰਾ ਲੋ ਫਿਕਸ ਕਰ ਦਿਓ ਤੇ ਨਾ ਕੋਈ ਗੱਲ ਨਹੀਂ ਮੈਡਮ ਕਰੋ ਵੈਰੀ ਵੈਲ ਤੁਸੀਂ ਕਰਾਓ ਤੁਸੀਂ ਕਰਾਓ ਕੋਈ ਗੱਲ ਦਾ ਬਹੁਤ ਬਹੁਤ ਬਧਾਈ ਬਹੁਤ ਬਹੁਤ ਧੰਨਵਾਦ ਜੇ ਚੱਕਰ ਆ ਗਈ ਬੁੜੀ ਚੱਕਰੀ ਭੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਤਿ ਸ਼੍ਰੀ ਅਕਾਲ ਸਾਡੇ ਮੈਡਮ ਮਨਜੂ ਚੰਦਰ ਜੀ ਨੂੰ ਅਸੀਂ ਪ੍ਰਧਾਨ ਦੀ ਜਿਹੜੀ ਕੁਰਸੀ ਦਾ ਉਹ ਚਾਰਜ ਦਿੱਤਾ ਅੱਜ ਸਾਡੇ 'ਚ ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਆਕੇ ਇਹਨਾਂ ਨੂੰ ਚਾਰਜ ਦੇ ਕੇ ਗਏ ਆ ਲੋਕਲ ਬਾਡੀ ਮਿਨਿਸਟਰ ਡਾਕਟਰ ਰਫਜੁਰ ਜੀ ਇਹਨਾਂ ਨੂੰ ਚਾਰਜ ਦੇ ਕੇ ਗਏ ਆ ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਤੇ ਅੱਜ ਅੰਜੂ ਚੰਦਰ ਜੀ ਨੇ ਇਹ ਜਿਹੜੀ ਜ਼ਿੰਮੇਵਾਰੀ ਹੈ ਆਪਣੀ ਸੰਭਾਲੀ ਹੈ ਤੇ ਸਾਨੂੰ ਬੇਹੱਦ ਜਿਹੜੀਆਂ ਉਮੀਦਾਂ ਨੇ ਜਿਸ ਉਮੀਦ ਦੇ ਨਾਲ ਅੰਜੂ ਚੰਦਰ ਜੀ ਨੂੰ ਇਹ ਜ਼ਿੰਮੇਵਾਰੀ ਸੰਭਾਲੀ ਗਈ ਹੈ ਉਸ ਉਮੀਦ ਉੱਤੇ ਇਹ ਖਰੇ ਉਤਰਨਗੇ ਅੱਜ ਕੋਈ ਜਿਹੜਾ ਕਜੌੜੀਪੁਰ ਦਾ ਮੈਂ ਸੋਚਦਾ ਮੈਂ ਖਰੜ ਦਾ ਸਕੂਲ ਉੱਪਰ ਹੀ ਖੜਿਆ ਇਹਨਾਂ ਨੂੰ ਕਿਵੇਂ ਤਰਜੀਹ ਦੋਗੇ ਬਹੁਤ ਇਹਦੇ ਅੱਧੇ ਇਹ ਕੰਮ ਲੈ ਕੇ ਚੱਲ ਰਹੇ ਹੋ 8 ਮਹੀਨਿਆਂ ਵਿੱਚ ਕਿਵੇਂ ਸਾਲ ਦੇ ਦੇਖੋ ਨਹੀਂ 8 ਮਹੀਨੇ ਨਹੀਂ ਹੈਗੇ ਐਮਐਲਏ ਜਿੱਦਾ ਬਹੁਤ ਮੁਸ਼ਕਲ ਹੁੰਦੇ ਸੌਰੀ ਹਾਂ ਸੀ ਦੇਖੋ ਹੁਣ ਤੋਂ ਬਾਅਦ ਜਿਹੜੇ ਮੈਨੂੰ ਉਮੀਦ ਹੈ ਵੀ ਪ੍ਰਧਾਨ ਨੇ ਉਹ ਆਮ ਆਦਮੀ ਪਾਰਟੀ ਦੇ ਹੀ ਬਣਗੇ ਤੇ ਦੇਖੋ ਜਿੰਨਾ ਸਮਾਂ ਹੈਗਾ ਹੁਣ ਕੀ ਹੋਲੀ-ਸੋਲੀ ਸਾਡੇ ਕੋਲ ਜ਼ਿੰਮੇਵਾਰੀ ਆ ਗਈ ਹੈ ਖਰੜ ਦਾ ਕੋਈ ਵੀ ਨੁਮਾਇੰਦਾ ਖਰੜ ਦੀ ਕਿਸੇ ਐਮਸੀ ਸਾਹਿਬਾਨ ਨੇ ਖਰੜ ਦੇ ਕਿਸੇ ਵੀ ਨਾਗਰਿਕ ਨੇ ਇੱਕ ਵੀ ਕੰਮ ਉਹ ਕੱਢਿਆ ਕਿ ਸਾਨੂੰ ਆਪਣੇ ਬੋਰਡ ਵਿੱਚ ਆ ਚੀਜ਼ ਚਾਹੀਦੀ ਹੈ ਜਾਂ ਸਾਡੇ ਬੋਰਡ ਦੇ ਵਿੱਚ ਆ ਕੰਮ ਗਲਤ ਹੋ ਰਿਹਾ ਸਹੀ ਹੋ ਰਿਹਾ ਉਹ ਸੁੱਤੇ ਅਸੀਂ ਉਸੇ ਵੇਲੇ ਪਹਿਰਾ ਦੇਵਾਂਗੇ ਅਸੀਂ ਸਾਡੇ ਕੰਮ ਹੁਣ ਖਰੜ ਦੇ ਕੰਮ ਕਰਨ ਦੇ ਵਿੱਚ ਕੋਈ ਵੀ ੜਿੱਕਾ ਨਹੀਂ ਹੈ ਪਹਿਲਾਂ ੜਿੱਕੇ ਸੀਗੇ ਪਹਿਲਾਂ ਸਿਆਸਤ ਹੁੰਦੀ ਸੀ ਸਿਆਸਤ ਦੇ ਚੱਕਰ ਦੇ ਵਿੱਚ ਲੋਕਾਂ ਦੇ ਕੰਮ ਰੁਕਦੇ ਸੀ ਹੁਣ ਇਹ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਕੋਈ ਵੀ ਰਿਕਾ ਨਹੀਂ ਹੈ ਸਾਲ ਬਹੁਤ ਹੁੰਦਾ ਹੈ ਕੰਮਾਂ ਦੀ ਰਫਤਾਰ ਨੂੰ ਤੇਜ਼ ਕਰਨ ਲਈ ਸਾਰੇ ਜਿਹੜੇ ਕੰਮਾਂ ਦੇ ਟੈਂਡਰ ਉਹ ਲੱਗ ਜਾਣੇ ਆ ਤੇ ਆਲਰੇਡੀ ਮੇਰੇ ਖਿਆਲ ਚ ਹੁਣ 43 ਕਰੋੜ ਦੇ ਕੰਮ ਪਾਸ ਹੋਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੰਮ ਪਾਸ ਹੋਣਗੇ ਉਹ ਵਲਖਣ ਹੋਣਗੇ ਉਹਦੇ ਵਿੱਚ ਸ਼ਹਿਰ ਦੇ ਉਸ ਉਸ ਵਿੱਚ ਸ਼ਹਿਰ ਦੇ ਜਿਹੜੇ ਕੰਮ ਉਹ ਜੇ ਪਾਏ ਜਾਣਗੇ ਜਿਹੜੇ ਲੰਬਾ ਟਾਈਮ ਸ਼ਹਿਰ ਨੂੰ ਆਮਦਨ ਦੇਣਗੇ ਅਸੀਂ ਪਲਾਨ ਕਰ ਰਹੇ ਹਾਂ ਕੋਈ ਇਹੋ ਜਿਹੀ ਥਾਂ ਖਰੜ ਦੇ ਵਿੱਚ ਲੱਭੀ ਜਾਵੇ ਜਿੱਦੇ ਤੇ ਇੱਕ ਸੁਪਰਮਾਰਕਟ ਕ੍ਰੀਏਟ ਕੀਤੀ ਜਾਵੇ ਜਿੱਥੋਂ ਸਾਰੀ ਉਮਰ ਖਰੜ ਕਮੇਟੀ ਨੂੰ ਆਮਦਨ ਆਵੇ ਹੁਣ ਪਾਣੀ ਪਾਣੀ ਦਾ ਵਰਖਾ ਦਾ ਮੌਸਮ ਹੈ ਤੇ ਹੁਣ ਜਿੱਥੇ ਜਿੱਥੇ ਕੋਈ ਪ੍ਰੋਬਲਮ ਆਊਗੀ ਵੈਸੇ ਤਾਂ ਸੀਵਰੇਜ ਪੈ ਹੀ ਰਿਹਾ ਤੇ ਨਵੇਂ ਐਸਟੀਪੀ ਪੈ ਰਹੇ ਨੇ ਤਕਰੀਬਨ ਜਿਨ੍ਹਾਂ ਦੀ ਲਾਗਤ 45 ਕਰੋੜ ਰੁਪਇਆ ਹੈ ਤੇ ਕਜੋਲੀ ਵਾਟਰ ਦਾ ਵੀ ਜਿਹੜੀ ਤੁਸੀਂ ਪੁਆਇੰਟ ਰੱਖ ਰਹੇ ਸੀ ਕਜੋਲੀ ਵਾਟਰ ਦਾ ਪਿਛਲੇ ਦਿਨੀ ਟੈਂਡਰ ਲੱਗ ਗਿਆ ਓਪਨ ਹੋ ਗਿਆ ਕੰਮ ਗਰਾਊਂਡ ਉੱਤੇ ਹੁਣ ਸ਼ੁਰੂ ਹੋ ਰਿਹਾ ਉਹਦਾ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਉਦਘਾਟਨ ਕਰਾਂਗੇ ਤੇ ਉਹਦੀ ਵੀ ਅਸੀਂ ਦੇਖ ਰਹੇ ਹਾਂ ਵੀ ਮੇਰੇ ਖਿਆਲੋਂ ਕਰਾਲੀ ਤੱਕ ਜਿਹੜੀ ਉਹਦੀ ਸਪਲਾਈ ਆ ਪਾਣੀ ਦੀ ਉਹ ਜਾਣੀ ਆ ਬਹੁਤ ਹੱਦ ਤੱਕ ਉਹਦੇ ਨਾਲ ਰਾਹਤ ਮਿਲਣੀ ਆ ਸ਼ਹਿਰ ਨੂੰ ਬਹੁਤ ਸਾਰੇ ਟਿਊਬਵੈਲ ਜਿਹੜੇ ਆਲਰੇਡੀ ਲੱਗੇ ਨੇ ਪਰ ਹੁਣ ਜਿਹੜੀ ਅਸੀਂ ਪਲੈਨਿੰਗ ਕਰਾਂਗੇ ਖਰੜ ਸ਼ਹਿਰ ਦੇ ਵਾਸਤੇ ਉਹ ਅਸੀਂ ਕੰਮ ਕਰਕੇ ਦਿਖਾਉਣੇ ਆ ਖਰੜ ਸ਼ਹਿਰ ਦੀਆਂ ਪ੍ਰੋਪਰ ਰੋਡਸ ਖਰੜ ਸ਼ਹਿਰ ਦਾ ਪ੍ਰੋਪਰ ਸੀਵਰੇਜ ਹਰ ਔਰਡ ਦੇ ਵਿੱਚ ਜਿੱਥੇ ਵੀ ਜਗ੍ਹਾ ਪਈ ਆ ਉੱਥੇ ਪਾਰਕ ਬਣਾਇਆ ਜਾਊਗਾ ਖਰੜ ਸ਼ਹਿਰ ਦੇ ਵਿੱਚ ਅਸੀਂ ਇੱਕ ਸ਼ਾਨਦਾਰ ਮਲਟੀ ਸਟੇਡੀਅਮ ਜਿੱਥੇ ਪੰਜਾਬ ਪੱਧਰੀ ਟੂਰਨਾਮੈਂਟ ਹੋਣ ਸਾਰੀਆਂ ਗੇਮਾਂ ਦਾ ਇੱਕ ਸਟੇਡੀਅਮ ਬਣਾਉਣ ਦੀ ਵੀ ਅਸੀਂ ਤਿਆਰੀ ਕਰ ਰਹੇ ਹਾਂ ਇੱਕ ਵੱਡੀ ਮਾਰਕੀਟ ਖੜੀ ਕਰਨ ਦੀ ਤਿਆਰੀ ਕਰ ਰਹੇ ਹਾਂ ਜਿੱਥੋਂ ਪੂਰੀ ਟ੍ਰਾਈ ਸਿਟੀ ਤੋਂ ਬੱਚੇ ਇੱਕ ਫੇਮਸ ਜਿਵੇਂ ਲਾਹੌਰ ਮਾਰਕੀਟ ਫੇਮਸ ਸੀ ਉਸ ਤਰੀਕੇ ਕਰੜ ਦੀ ਮਾਰਕੀਟ ਦੇ ਵਿੱਚ ਆਉਣ ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ ਸੋ ਇਹੋ ਬਹੁਤ ਸਾਰੇ ਅਸੀਂ ਸੀਨੀਅਰ ਸਿਟੀਜ਼ਨ ਹੋਮ ਮੇਰੇ ਇਲੈਕਸ਼ਨ ਤੋਂ ਪਹਿਲਾਂ ਮੈਂ ਪੂਰੇ 3 ਸਾਲਾਂ ਦਾ ਕਹਿ ਰਹੀ ਹਾਂ ਕਿ ਇੱਕ ਸੀਨੀਅਰ ਸਿਟੀਜ਼ਨ ਹੋਮ ਕਿਉਂਕਿ ਇਹਨਾਂ ਦੀ ਡਿਮਾਂਡ ਹੈ ਸ਼ਹਿਰ ਦੇ ਵਿੱਚ ਉਹ ਵੀ ਅਸੀਂ ਜਿਹੜਾ ਹੁਣ ਜਗ੍ਹਾ ਲੱਭ ਕੇ ਉਹਦੇ ਤੇ ਵੀ ਕੰਮ ਸ਼ੁਰੂ ਕਰਾਂਗੇ ਸੋ ਇਹੋ ਜੇ ਪ੍ਰੋਜੈਕਟ ਖੇਡਾਂ ਦੇ ਲਈ ਆ ਇੱਕ ਸਾਡਾ ਬਹੁਤ ਟਾਈਮ ਦਾ ਇੱਕ ਕਮਿਊਨਿਟੀ ਸੈਂਟਰ ਸ਼ਾਨਦਾਰ ਕਮਿਊਨਿਟੀ ਸੈਂਟਰ ਹੈ ਜਿਹਦਾ ਕੰਮ ਰੁਕਿਆ ਹੋਇਆ ਹੈ ਮੇਰੇ ਖਿਆਲ ਚ ਇਹੋ ਸਾਬ ਕਿੱਥੇ ਬੈਠੇ ਨੇ ਆ ਉਹਦੇ ਨਾਲ 80 ਲੱਖ ਦੇ ਜਿਹੜੇ ਕੰਮ ਨੇ ਆ ਉਹ ਰਹਿ ਗਏ ਆ ਬਾਕੀ ਉਹ ਵਿੱਚ ਹੀ ਇਧਰ ਉਧਰ ਕਰਕੇ ਸਾਰਾ ਕੀਤਾ ਹੋਇਆ ਸੀ ਅਸੀਂ ਉਹ ਜਿਹੜੇ ਕੰਮ ਨੇ ਉਹ ਕਮਿਊਨਿਟੀ ਸੈਂਟਰ ਦਾ ਕੰਮ ਉਹ ਇਸੇ ਸਾਲ ਦੇ ਵਿੱਚ ਪੂਰੀ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਵਾਂਗੇ ਜਿੱਥੇ ਉਹ ਆਰਾਮ ਨਾਲ ਆਪਣੇ ਫੰਕਸ਼ਨ ਵਿਆਹ ਸ਼ਾਦੀ ਦੇ ਪ੍ਰੋਗਰਾਮ ਕਰ ਸਕਣਗੇ ਤੁਹਾਨੂੰ ਬਹੁਤ ਸਾਰਿਆਂ ਨੂੰ ਜਰਨਲਿਸਟ ਨੂੰ ਪਤਾ ਹੋਣਾ ਕਿ ਉਹ ਬਹੁਤ ਸੋਹਣਾ ਕਮਿਊਨਿਟੀ ਸੈਂਟਰ ਆ ਬਸ ਪੋਲੀਟੀਕਲ ਉਹਦੇ ਭੇਡ ਚੜਿਆ ਹੋਇਆ ਸੀ ਤਿੰਨ ਸਾਲਾਂ ਦਾ ਉੱਥੇ ਕੰਮ ਹੀ ਨਹੀਂ ਹੋਣ ਦਿੱਤਾ ਉਹ ਅਸੀਂ ਹੁਣ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਪੱਤਰਕਾਰ ਵੀਰਾਂ ਦਾ ਬਹੁਤ ਸਹਿਯੋਗ ਰਿਹਾ ਮੈਂ ਧੰਨਵਾਦ ਕਰਦੀ ਹਾਂ ਤੁਹਾਡੀਆਂ ਖਬਰਾਂ ਨੇ ਇੱਕ ਜਿਹੜੀ ਪੋਜ਼ਿਟਿਵ ਵੇਵ ਬਣਾਈ ਉਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜੀ ਤੁਸੀਂ ਦਿਲੋਂ ਸਪੋਰਟ ਕੀਤੀ ਹੈ ਕਿ ਤੁਸੀਂ ਵਾਕਿਆਚੇ ਚਾਹਿਆ ਕਿ ਖਰੜ ਦੇ ਵਿੱਚ ਸਿਸਟਮ ਬਦਲੇ ਐਮਸੀ ਸਹਿਵਾਨਾ ਦਾ ਜਿਨ੍ਹਾਂ ਨੇ ਸਪੋਰਟ ਕਰਕੇ ਸਰਬਸੰਮਤੀ ਦੇ ਨਾਲ ਪ੍ਰਧਾਨ ਅੰਜੂ ਜੀ ਨੂੰ ਚੁਣਿਆ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਚੁਣਿਆ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਮਾਸਟਰ ਪਲਾਨ ਦੇ ਸਬੰਧ ਵਿੱਚ ਉਹ ਕਿੱਦਾਂ ਕਰਾਂਗੇ ਆਪਾਂ ਉਹਦੇ ਵਾਸਤੇ ਜਿਹੜੇ ਦੋ ਕਹਿੰਦੇ ਰਿਕਵਰ ਟੈਂਡਰ ਹੈਗਾ ਕੁਝ ਦੀ ਪ੍ਰੋਬਲਮ ਆ ਰਹੀ ਹੈ ਕਿਵੇਂ ਕਲੀਅਰ ਹੋਇਆ ਕਿ ਇਹੋ ਸਾਹਿਬ ਦੇਖੋ ਕੁਝ ਕੰਮ ਅਫਸਰਾਂ ਦੇ ਵੀ ਹੁੰਦੇ ਨੇ ਇਹੋ ਸਾਹਿਬ ਤੁਸੀਂ ਥੋੜਾ ਅੱਗੇ ਨੂੰ ਆ ਇਹਨਾਂ ਨੂੰ ਅੱਗੇ ਨੂੰ ਆਉਣ ਦਿਓ ਮੈਨੂੰ ਇਹ ਹੁਣ ਹੀ ਇਸ ਆਸਕਿੰਗ ਫਾਰ ਦਾ ਮਾਸਟਰ ਪਲਾਨ ਆਫ ਕੈਰਟ ਜਿਹੜਾ ਹੈਗਾ ਟੈਂਡਰ ਹੋ ਕੇ ਵਰਕ ਆਊਟਰ ਜਾਰੀ ਹੋਏ ਵਰਕ ਆਊਟਰ ਜਾਰੀ ਹੋ ਰਿਹਾ ਹੈ ਜਾਰੀ ਹੋ ਰਿਹਾ ਹੈ ਓਕੇ ਹੋਣਾ ਚਾਹੀਦਾ ਓਕੇ ਹੈ ਤੇ ਸਾਰਾ ਰੈਡੀ ਹੋ ਗਿਆ ਹੈ ਹਾਂਜੀ ਠੀਕ ਹੈ ਜੀ ਇੱਕ ਜਿਹੜਾ ਕਮਿਊਨਿਟੀ ਸੈਂਟਰ ਦਾ ਕੰਮ ਖੜਾ ਉਹ ਕਦੋਂ ਤੱਕ 80 ਲੱਖ ਰੁਪਏ ਹੀ ਰਹਿੰਦਾ ਉਹਦਾ ਕਦੋਂ ਤੱਕ ਪੂਰਾ ਕਰਦਾਂਗੇ ਹਾਂਜੀ ਉਹਦੇ ਵਿੱਚ ਪਾ ਦੇਣਾ ਨਵੀਂ ਮੀਟਿੰਗ 'ਚ ਆਪਾਂ ਪਾ ਰਹੇ ਹਾਂ ਉਹ ਬੜੀ ਵੱਡੀ ਚੀਜ਼ ਹੈ ਜੀ ਹੁਣ ਤੁਹਾਡੇ ਸਾਹਮਣੇ ਅੱਜ ਮੈਂ ਮੈਡਮ ਮਾਨ ਆਏ ਹੋਏ ਸੀ ਉਹ ਆ ਜਾਣ ਮੁੱਖ ਮੰਤਰੀ ਸਾਹਿਬ ਆ ਜਾਣ ਇੱਕ ਹੀ ਗੱਲ ਹੈ ਜੀ ਤੇ ਅੱਜ ਅਸੀਂ ਬੱਸ ਸਟੈਂਡ ਦੀ ਮੰਗ ਵੀ ਰੱਖੀ ਹੈ ਮੈਨੂੰ ਪੂਰੀ ਉਮੀਦ ਹੈ ਕਿ ਉਹ ਖਰੜ ਸ਼ਹਿਰ ਦੀ ਜਿਹੜੀ ਮੁੱਖ ਮੰਤਰੀ ਨੂੰ ਦੇਖ ਰਹੇ ਹੋਏ ਬੱਸ ਸਟੈਂਡ ਦੀ ਜਿਹੜੀ ਸਾਨੂੰ ਦੇਣਗੇ ਅਸੀਂ ਬੜੇ ਉਹਨਾਂ ਦੇ ਧੰਨਵਾਦੀ ਹੋਵਾਂਗੇ। ਮਾਸਟਰ پلان ਦੀ ਕਦੋਂ ਤੱਕ ਆਣ ਦੀ ਸੁਭਾਵਨਾ ਲੋਕ ਬੜੇ ਤੰਗ ਨੇ ਜੀ ਕੋਈ ਮਕਾਨ ਨਹੀਂ ਬਣਾ ਰਿਹਾ ਕਿਉਂਕਿ ਬਿਲਡਰਾਂ ਦਾ ਕਦੋਂ ਤੱਕ ਫਾਈਨਲ ਕਰ ਦੋਗੇ ਜੀ ਮਾਸਟਰ پلان ਕਦੋਂ ਤੱਕ ਆਜੂਗਾ ਇਹ ਕਹਿੰਦੇ ਸਾਢੇ 5 ਮਹੀਨੇ ਅੱਛਾ ਜੀ ਦਾਨ ਨੂੰ ਵੀ ਬਲੈਕਿੰਗ ਅੱਛਾ ਜੀ ਸੋ ਇਹ ਉਸ ਤੋਂ ਬਾਅਦ ਪੁੱਡਾ ਨੇ ਪਲੈਨਿੰਗ ਕਰਨੀ ਹੈ ਥੋੜਾ ਜਿਹਾ ਟਾਈਮ ਦੇ ਦੇ ਤੇ ਲੱਗੂ ਗਈ ਹੈ ਜੀ ਤੁਸੀਂ ਇਹ ਭੁੱਲ ਜੋ ਜੀ ਸੜਕਾਂ ਦਾ ਬੁਰਾ ਹਾਲ ਹੈ ਇੱਕ ਸਾਲ ਹੋ ਗਿਆ ਜੀ ਕੰਮ ਸਿਰਫ ਇਹ ਬਗਾਲਦੀ ਹੈ ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ 3 ਸਾਲ ਪਹਿਲਾਂ ਕਿਉਂ ਹੋਰ ਹੀ ਕਿਉਂ ਸ਼ੁਰੂ ਕਰੋਗੇ ਲੈ ਦੱਸ ਹੁਣ ਫਿਰ ਤੁਸੀਂ ਤਾਂ ਗੱਲ ਪੈਂਦੇ ਗੱਲ ਹੀ ਪੈਂਦੇ ਆ ਕਿੰਨੇ ਸਾਲ ਹੋ ਗਏ ਮੈਂ ਕਹੀਂ ਤਾਂ ਜਾਣੀ ਆ ਮੈਂ ਕਿ 3 ਸਾਲ ਦਾ ਵੇਰਵਾ ਦੇ ਦੋ ਨਾ ਜਿਹੜੇ ਕੰਮ ਕੀਤਾ ਦੇਖੋ ਸਾਢੇ 3 ਦੇਖੋ ਮੈਂ ਥੋੜੀ ਗੱਲ ਸਮਝ ਗਈ ਕੋ ਜੋਲੀ ਵਾਟਰ ਲਿਆਉਣ ਵਾਲੇ ਆਮ ਆਦਮੀ ਪਾਰਟੀ ਹੈ ਹੁਣ ਤੱਕ ਸਾਰਿਆਂ ਨੇ ਲੱਡੂ ਵੰਡੇ ਲੈ ਕੇ ਕੋਈ ਨਹੀਂ ਆਇਆ ਸੀ 149 ਕਰੋੜ ਦਾ ਪ੍ਰੋਜੈਕਟ ਹੈ ਐਸਟੀਪੀ ਸੀਵਰੇਜ ਟ੍ਰੀਟਮੈਂਟ ਪਲਾਂਟ ਲਿਆਉਣ ਵਾਲੀ ਆਮ ਆ ਜੀ ਥੈਂਕ ਯੂ ਉਹ ਸਾਰੀ ਆਮ ਆਦਮੀ ਪਾਰਟੀ ਹੈ ਤੇ ਇੱਕ ਸੀਵਰੇਜ ਟ੍ਰੀਟਮੈਂਟ ਪਲਾਂਟ ਸੀ ਉਹ ਆਪਾਂ ਲੈ ਕੇ ਆਂਦਾ ਜੀ ਤੀਸਰੇ ਨੰਬਰ ਉੱਤੇ ਬਿਜਲੀ ਦੇ ਗ੍ਰਿਡ ਲਗਭਗ 50 ਕਰੋੜ ਰੁਪਏ ਆਪਾਂ 400 ਟਰਾਂਸਫਾਰਮਰ ਨਵੇਂ ਸਰਕਾਰ ਵੱਲੋਂ ਰੱਖੇ ਗਏ ਨੇ ਦੋ ਗ੍ਰਿਡ ਅਪਗ੍ਰੇਡ ਹੋਏ ਨੇ ਸਿਰਫ ਕਰਨ ਸ਼ਹਿਰ ਸ਼ਹਿਰ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਕਮਿਊਨਿਟੀ ਸੈਂਟਰ ਕਿਹਾ ਉਹ ਅਸੀਂ 6-7 ਮਹੀਨਿਆਂ ਦੇ ਵਿੱਚ ਕੋਸ਼ਿਸ਼ ਖਤਮ ਹੋ ਜਾਏਗਾ 6-7 ਮਹੀਨਿਆਂ ਦੇ ਤੁਹਾਨੂੰ ਸਮਰਪਿਤ ਕਰ ਦਵਾਂਗੇ ਜੀ ਤੇ ਇਸ ਤੋਂ ਬਿਨਾ ਹੋਰ ਬਹੁਤ ਸਾਰੇ ਟਿਊਬਵੈਲ ਦੇ ਕੰਮ ਹੋਰ ਹੋਏ ਨੇ ਪਰ ਹੁਣ ਗੱਲ ਕੀ ਹੈ ਕਿ ਹੁਣ ਆਪਣੇ ਕੋਲ ਹੋਲੀ-ਸੋਲੀ ਪਾਵਰ ਆ ਗਈ ਹੈ ਉਮੀਦ ਰੱਖਿਓ ਮੈਂ ਕੰਮ ਕਰੂੰਗੀ ਹੁਣ ਸਾਡੇ ਕੋਲ ਡਿੱਕਾ ਕੋਈ ਨਹੀਂ ਡਿੱਕੇ ਅੜਦੇ ਤੇ ਪਰੇਸ਼ਾਨੀ ਹੁੰਦੀ ਹੈ ਬਿਨਾ ਗੱਲ ਤੋਂ ਤੇ ਲਿਖ ਕੇ ਭੇਜਣਾਂ ਲਿਖੇ ਭੇਜ ਦੇਣ ਹਾਂਜੀ ਅਕਸ਼ਰ ਸਾਹਿਬ ਅਕਸ਼ਰ ਸਾਹੀ ਉੱਤੇ ਪ੍ਰਧਾਨ ਦੇ ਸਾਈਨ ਤਾਂ ਹੁੰਦੇ ਆ ਨਾ ਨਹੀਂ ਤੁਹਾਨੂੰ ਜੇ ਮੈਂ ਪ੍ਰਧਾਨ ਬਣਾਦਾ ਤੁਸੀਂ ਕਾਲੀਦਲ ਦੇ ਹੋ ਤਾਂ ਤੁਸੀਂ ਦਿੱਕਾ ਤਾਂ ਡਾਉਂਗੇ ਨਾ ਹਾਂ ਮੈਂ ਤੇ ਅਫਸਰ ਸ਼ਾਹੀ ਆਪਣੇ ਅਫਸਰ ਸ਼ਾਹੀ ਕਰਕੇ ਤਾਂ ਕੰਮ ਚੱਲੀ ਗਏ ਹੁਣ ਤੱਕ ਜਿਹੜੇ ਇਹ ਉਹ ਤਾਂ ਬਦਲਦੇ ਰਹੇ ਮੈਂ ਨਹੀਂ ਬਦਲਦੀ ਰਹੀ ਇਹ ਉਹ ਮੇਰੇ ਨਾਂ ਬਾਤ ਕਰਦਾ ਉਹ ਬਦਲਦੇ ਰਹੇ ਉਹ ਬਾਤ ਮੇਰੇ ਸਕੂਲ ਦਾ ਇੱਕ ਸਕੂਲ ਦਾ ਸਬਜੈਕਟ ਹੈ ਜੀ ਪੂਲ ਦਾ ਨਾਂ ਤਾਂ ਉਹ ਨਗਰ ਕੌਂਸਲ ਨਾਲ ਰਿਲੇਟਡ ਹੈ। ਉਹ ਸਿੱਖਿਆ ਵਿਭਾਗ ਦੇ ਅਧੀਨ ਸੀਗਾ ਉਹਦੀ ਬਿਲਡਿੰਗ ਵੀ। ਹਾਂਜੀ। ਸੈਸ ਦੀ ਭੇਟ ਜਿਹੜੀ ਹੈ ਅੱਜ ਉਹ ਬਿਲਡਿੰਗ ਤੋਂ ਚੱਲ ਕੇ ਕਿਹੜੇ ਕਿਹੜੇ ਵਾਲਾ ਕਹਿ ਰਹੇ ਹੋ? ਜਿਹੜਾ ਜਿਹੜੀ ਸੀ ਉਹ ਜਿਹੜੀ ਹਾਰੀ ਸਕੂਲ ਇੱਕ ਕਲਾਸ ਵਿੱਚ ਦੋ ਦੋ ਬੱਚੇ ਬੈਠਦੇ ਆ। ਹਾਂਜੀ। ਨਵੀਂ ਬਿਲਡਿੰਗ ਬਣ ਚੁੱਕੀ ਆ ਪੂਰੀ ਪਈ ਆ। ਉਹਨੂੰ ਕਦੋਂ ਕੰਪਲੀਟ ਕਰੋ? ਇਹ ਮੈਨੂੰ ਨਾ ਇਹਦਾ ਸਾਰਾ ਵੇਰਵਾ ਦਿਓ ਜੀ ਆਪਾਂ ਕਰਵਾ ਲੈਂਦੇ ਆ। ਜ਼ਰੂਰ ਕਰਵਾ ਲੈਂਦੇ ਆ। ਮੈਂ ਉੱਥੇ ਸਿੱਖਿਆ ਵਿਭਾਗ ਨਾਲ ਗੱਲ ਕਰਕੇ ਜਿੱਥੇ ਕਮੀ ਆ ਆਪਾਂ ਕਰਾਂਗੇ। ਮੈਂ ਮੈਡਮ ਅਨਮ ਪਰ ਤਾਂ ਦਾ ਨਾਮ ਇਹਨਾਂ ਨੇ ਮੇਰਾ ਰੱਖਿਆ ਬਾਕੀ ਮੈਂ ਸਾਰੇ ਐਮਸੀ ਸਾਹਿਬਾਨਾਂ ਦਾ ਜਿਨ੍ਹਾਂ ਨੇ ਸਿਰਫ ਸੰਤੀ ਨਾਲ ਮੈਨੂੰ ਚੁਣਿਆ ਇਹਨਾਂ ਨੇ ਮੇਰੇ ਤੇ ਭਰੋਸਾ ਦਿਖਾਇਆ ਤੇ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਖੜੇ ਸ਼ਹਿਰ ਨੂੰ ਪੂਰਾ ਭਰੋਸਾ ਦਿੰਦੇ ਆ ਕਿ ਅਸੀਂ ਇੱਕ ਟੀਮ ਬਣ ਕੇ ਮੈडम ਦੀ ਰਹਿਨਮਾਈ ਦੇ ਵਿੱਚ ਹੀ ਪੂਰੇ ਸ਼ਹਿਰ ਦਾ ਵਿਕਾਸ ਕਰਾਂਗੇ ਜਿਹੜੇ ਵੀ ਕੰਮ ਨਹੀਂ ਹੋਏ ਜੇ ਮੀਟਿੰਗਜ਼ ਹੀ ਨਹੀਂ ਸੀ ਹੁੰਦੀਆਂ ਤੁਹਾਨੂੰ ਪਤਾ ਹੀ ਹੈ ਇਸ ਕਰਕੇ ਕੰਮ ਪਿੱਛੜ ਦੇ ਗਏ ਐਸਟੀਮੇਟ ਪਾਸ ਹੋਣਗੇ ਮੀਟਿੰਗ ਦੇ ਵਿੱਚ ਤਾਂ ਹੀ ਕੰਮ ਚੱਲਦਾ ਸ਼ਹਿਰ ਦਾ ਤੇ ਉਹ ਚੀਜ਼ ਦੀ ਸਮਝ ਦੀ 15 ਦਿਨ ਬਾਅਦ ਮੀਟਿੰਗ ਰੱਖਾਂਗੇ ਸੀ 15 ਦਿਨ ਹੁਣ ਅਸੀਂ ਮੀਟਿੰਗਸ ਰੱਖਾਂਗੇ ਹਰ ਮਹੀਨੇ ਦੋ ਦੋ ਮੀਟਿੰਗਸ ਰੱਖਾਂਗੇ ਹਰ ਮਹੀਨੇ ਦੋ ਮੀਟਿੰਗ ਜਿਹੜੇ ਜਿਹੜੇ ਕੰਮ ਐ ਐਮਸੀ ਸਾਹਿਬਾ ਨੂੰ ਸਾਰਾ ਕਰਾਂਗੇ ਥੋੜੇ ਥੋੜੇ ਕੰਮ ਹੋਈ ਚੱਲੋ ਹਰ ਮੀਟਿੰਗ ਦੇ ਵਿੱਚ ਤਾਂ ਕਿ ਸਮੂਥਲੀ ਕੰਮ ਸ਼ਹਿਰ ਦਾ ਚੱਲਦਾ ਰਹੇ ਤੁਸੀਂ ਦੇਖਿਆ ਤਸਵੀਰਾਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਦੇ ਪਾਠ ਕਰ ਭੋਗ ਪਾਏ ਗਏ ਤੇ अटूट गुरुदा लंगर ਵੀ ਵਰਤਿਆ ਏ ਉਥੇ ਹੀ ਖਰੜ ਦੀ ਐਮਐਲਏ ਗਗਨ ਅਨਮੋਲਪਾਨ ਦੇ ਵੱਲੋਂ ਕਿਹਾ ਗਿਆ ਏ ਕਿ ਖਰੜ ਸਿਟੀ ਦੀ ਹੁਣ ਤਰੱਕੀ ਹੋਵੇਗੀ ਕਿਉਂਕਿ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ ਤੇ ਨਗਰ ਕੌਂਸਲ ਦੀ ਪ੍ਰਧਾਨ ਵੀ ਆਮ ਆਦਮੀ ਪਾਰਟੀ ਦੀ ਬਣ ਚੁੱਕੀ ਹੈ ਹੁਣ ਤਰੱਕੀ ਨੂੰ ਕੋਈ ਰੋਕ ਨਹੀਂ ਸਕੇਗਾ ਤੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਖਰੜ ਦੇ ਵਿੱਚ ਲਿਆਂਦੇ ਜਾਣਗੇ ਜਿਸ ਨਾਲ ਖਰੜ ਦੀ ਤਰੱਕੀ ਹੋਵੇਗੀ ਤੇ ਦੂਜੇ ਪਾਸੇ ਬੀਬੀ ਅਨਜੂਤ ਚੰਦਰ ਨੇ ਵੀ ਕਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਮੈਨੂੰ ਮਾਨ ਸਨਮਾਨ ਦਿੱਤਾ ਗਿਆ ਹੈ ਉਸ ਤੇ ਉਹ ਖਰਾ ਉਤਰਨਗੇ ਤੇ ਪਾਰਟੀਵਾਦੀ ਤੋਂ ਉੱਤੇ ਉੱਠ ਕੇ ਉਹ ਹਰੇਕ ਕੰਮ ਲੋਕਾਂ ਦਾ ਕਰਾਂਗੇ ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ